ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਕੋਠੇ ਰਾਮਸਰ ਦੇ ਢਿੱਲਵਾਂ ਦੇ ਬਿਲਕੁਲ ਨੇੜੇ ਰਹਿ ਜਾਂਦੇ ਆ ਬਾਈ ਜੀ, ਤੇ ਆ ਨਹਿਰ ਦੇ ਬਾਈ ਜੀ ਉਰਲੇ ਪਾਸੇ ਆ, ਕੋਟਕਪੂਰਾ ਰੋਡ ਤੇ ਆ, ਬਰਗਾੜੀ ਰੋਡ ਤੇ ਬਾਈ ਜੀ। ਤੇ ਬਾਈ ਜੀ ਹੁਣਾਂ ਕੋਲੇ ਝੋਟੀ ਆ, ਦੂਜਾ ਸੂਆ ਸੂਈ ਸਵਾਈ, ਤੇ ਮਗਰ ਬਾਈ ਜੀ ਇਹਦੇ ਕੱਟੀ ਆ, ਬਿਲਕੁਲ ਝੋਟੀ ਤਾਜੀ ਸੂਈ ਵੀ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਸਾਹਿਬ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ, ਨਾਮ ਮੇਰਾ ਹੈਗਾ ਗੁਰਦਿੱਤ ਸਿੰਘ।
ਹਾਂਜੀ।
ਠੀਕ ਆ, ਇਹ ਬਾਈ ਥੋੜਾ ਜਿਹਾ ਵੀਡੀਓ ਤੋਂ ਸੰਗਦਾ ਸੀ।
ਹਾਂਜੀ।
ਬਾਈ ਦਾ ਪਿੰਡ ਹੈਗਾ ਰਾਮਸਰ ਕੋਠੇ ਆ, ਜਾਣੀ ਦੀ ਕੋਟਕਪੂਰੇ ਤੋਂ ਬਾਜਾ ਰੋਡ ਤੇ, ਬਰਗਾੜੀ ਦੇ ਤੇ ਜਾਣੀ ਦੀ ਕੋਟ ਦੇ ਸਾਹਮਣੇ ਚਾਹੇ ਕੋਠੇ।
ਕੋਠੇ ਹਾਂ ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਕੀ ਡਿਟੇਲ ਆ ਦੀ ਫਿਰ ਝੋਟੀ ਦੀ?
ਇਹ ਡਿਟੇਲ ਬਾਈ ਜੀ, ਤਾਜੀ ਸੂਈ ਵੀ ਆ, ਮਗਰ ਕੱਟੀ ਆ।
ਮਗਰ ਵੀ ਕੱਟੀ ਆ ਹਨਾ?
ਹਾਂ, ਬੋਲਾ ਹੈਗਾ ਅੱਠ ਨੌ ਕਿਲੋ।
ਹਾਂਜੀ।
ਠੀਕ ਆ, ਤੇ ਦੂਜਾ ਸੂਆ ਝੋਟੀ ਆ।
ਦੁੱਧ ਤਾਂ ਪਾ ਦੂ ਬਾਰਾਂ ਲੀਟਰ ਝੋਟੀ?
ਦੁੱਧ ਬਾਈ ਜੀ ਬਾਰਾਂ ਤੇਰਾਂ ਲੀਟਰ ਆਰਾਮ ਨਾਲ, ਤੇਰਾਂ ਲੀਟਰ ਝੋਟੀ ਦੁੱਧ ਪਾਊਗੀ।
ਹੱਕ ਹੈਗਾ, ਝੋਟੀ ਦੁੱਧ ਵਾਲੀ ਆ ਹਨਾ?
ਗਾਂ ਅਗਲੇ ਦੀ ਸੇਵਾ ਤੇ ਆ।
ਹਾਂਜੀ ਹਾਂਜੀ। ਲੈ ਵੀਰੇ, ਝੋਟੀ ਬਹੁਤ ਚੰਗੀ ਆ, ਦੂਜਾ ਸੂਆ, ਕਾਲੀ ਸ਼ਾਹ ਝੋਟੀ ਆ। ਸਿੰਗ ਦਾ ਪਰਲੇ ਦਾ ਪੋਪਲਾ ਜ਼ਰੂਰ ਲੱਥਾ, ਉਹ ਸਿੰਗ ਕੋਈ ਟੁੱਟਿਆ ਭੱਜਾ ਨਹੀਂ, ਸਿੰਗ ਰੱਖਦਾ ਨਹੀਂ ਬਾਈ, ਕੁਦਰਤੀ ਉੱਤੋਂ ਕੱਲਾ ਖੋਲ ਹੀ ਲੱਥਾ ਵਾ।
ਹਾਂ, ਇੱਕ ਕੋਕਲਾ।
ਝੋਟੀ ਚੰਗੀ ਆ, ਦੂਜਾ ਸੂਆ, ਤੇ ਤੋਰ ਚਾਲੇ ਦੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਦੁੱਧ ਤੇਰਾਂ ਕੁ ਲੀਟਰ ਬਾਈ ਜੀਆਂ ਦੇ ਪਾ ਦੂਗੀ। ਤੋਰ ਕੇ ਵਿਖਾ ਦਿਓ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਵੀਰ ਜੀ ਤੁਸੀਂ ਆਪ ਕਰਨੀ ਆ। ਝੋਟੀ ਬਹੁਤ ਚੰਗੀ ਆ, ਕਾਲੀ ਸ਼ਾਹ ਜਾਮਣ ਵਰਗੀ ਬਾਈ ਜੀ, ਸੋਹਣੀ ਸੁਨੱਖੀ ਆ। ਕਿਸੇ ਵੀਰ ਦੇ ਵੀ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਝੋਟੀ ਸੋਹਣੀ ਸੁਨੱਖੀ, ਕਾਲੀ ਸ਼ਾਹ ਜਾਮਣ ਵਰਗੀ। ਥਣ ਤੁਹਾਨੂੰ ਬਾਈ ਜੀ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ, ਹੱਥੀ ਚਵਾਈ ਵਾਲਾ ਬਾਈ ਜੀ। ਤੇ ਬੱਚੇ ਦੀ ਪੂਰੀ ਚੱਸ ਕਰਦੀ ਆ। ਵੈਸੇ ਕਈ ਪਸ਼ੂ ਬੱਚੇ ਤੋਂ ਪਹਿਲਣਾ ਦੂਜਣਾ ਜੀਆਂ ਤਿੜਕਦੀਆਂ ਹੁੰਦੀਆਂ।
ਬਾਈ ਜੀ ਇੱਕ
ਥਾਣਾ ਦੀ ਬਿੱਥੀ ਵੇਖੋ ਬਾਈ ਜੀ, ਗਿੱਠ ਗਿੱਠ ਤੇ ਥਾਣਾ।
ਦੋ ਤਿੰਨ ਦਿਨ ਸੂਈ ਨੂੰ ਨਾੜੂਆ ਨਾਲ।
ਬਾਕੀ ਸੁਬਾਹ ਦਾ ਹੀ ਟਾਈਮ ਆ ਬਾਈ ਜੀ, ਦਸ ਕੁ ਵਜੇ ਵੇ ਆ, ਤੇ ਇਸ ਟਾਈਮ ਤੁਹਾਨੂੰ ਵੀ ਪਤਾ ਚੁਆਈ ਝੋਟੀ ਦੀ ਹੋਈ ਕਰਕੇ ਹਜੇ ਝੋਟੀ ਦੱਖ ਨਹੀਂ ਦਿੰਦੀ ਗੀ। ਜੇ ਸੁਬਾਹ ਝੋਟੀ ਸ਼ਾਮ ਨੂੰ ਵੀਡੀਓ ਬਣਾਈ ਹੁੰਦੀ ਤਾਂ ਗੱਲ ਕੁਛ ਹੋਰ ਹੀ ਹੋਣੀ ਸੀ।
ਨਾੜੂਆ ਬੱਚੇ ਦਾ ਨਾਲ।
ਬੱਚਾ ਵੇਖੋ ਬਾਈ ਜੀ, ਹਜੇ ਨਾੜਗਾ ਨਾਲ ਆ, ਕੋਈ ਆਇਆ ਨਹੀਂ ਕਿ ਬਾਈ ਜੀ ਦੂਜਾ ਤੀਜਾ ਤੇ ਨਹੀਂ ਸੂਈ ਨੂੰ ਆ ਵੀਰੇ?
ਤੀਜਾ ਦਿਨ ਹੀ ਹੋਇਆ। ਤੀਜਾ ਦਿਨ, ਤੀਜਾ ਦਿਨ।
ਠੀਕ ਆ ਬਾਈ। ਤੇ ਹੁਣ ਝੋਟੀ ਸਾਰੀ ਗੱਲਬਾਤ ਚੰਗੀ ਆ। ਤੇ ਬਾਈ ਜੀ ਫਿਰ ਕਿੰਨੇ ਦੀ ਝੋਟੀ ਦੇਣੀ ਆਪਾਂ ਇਹ?
ਇਹ ਬਾਈ ਇੱਕ ਵੀਹ ਚੋਂ ਮਾਣ ਤਾਣ ਹੀ ਹੋਊਗਾ।
ਇੱਕ ਵੀਹ ਦੇ ਵਿੱਚੋਂ ਮਾਨ ਤਾਨ ਹੋ ਜਾਊਗਾ। ਲਓ ਬਾਈ ਜੀ, ਝੋਟੀ ਦੇ ਹਿਸਾਬ ਨਾਲ ਮੁੱਲ ਬਾਈ ਜੀ ਨੇ ਜਾਇਜ਼ ਹੀ ਕੀਤਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਤੋਂ ਸੰਪਰਕ ਜ਼ਰੂਰ ਕਰਿਓ। ਮੋਬਾਈਲ ਨੰਬਰ ਆਪਾਂ ਪੁੱਛ ਲੈਂਦੇ ਆ। ਬਾਈ ਜੀ, ਮੋਬਾਈਲ ਨੰਬਰ ਦੱਸੋ ਜੀ।
ਤਿਹੱਤਰ ਚਾਰ ਛਿਹੱਤਰ ਅਠਵੰਜਾ ਨੌ ਸੌ ਚੌਂਹਠ।
ਹਾਂਜੀ, ਇੱਕ ਵਾਰੀ ਫਿਰ ਦੱਸੋ ਜੀ।
ਤਿਹੱਤਰ ਚਾਰ ਛਿਹੱਤਰ ਅਠਵੰਜਾ।
ਅਠਵੰਜਾ ਨੌ ਸੌ ਚੌਂਹਠ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਦੇ ਥੱਲੜੇ ਪਾਸੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ।
ਹਾਂਜੀ।
ਆਪਣੀ ਵੀਡੀਓ ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।